ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਗਰਮੀ ਤੋਂ ਮਿਲੀ ਰਾਹਤ ਤੋਂ ਬਾਅਦ ਦੇਖਿਆ ਗਿਆ ਕਿ ਹਲਕੀ ਬਾਰਿਸ਼ ਹੋਈ ਤਾਂ ਉਸ ਦੇ ਨਾਲ ਜਿੱਥੇ ਲੋਕਾਂ ਨੂੰ ਜਿਹੜੀ ਕਿ ਰਾਹਤ ਮਿਲੀ ਆ, ਪਰ ਉੱਥੇ ਹੀ ਪ੍ਰਸ਼ਾਸਨ ਤੇ ਵਿਭਾਗ ਦੀਆਂ ਪੋਲਾਂ ਵੀ ਖੁੱਲਦੀਆਂ ਨਜ਼ਰ ਆਈਆਂ। ਜੀ ਹਾਂ, ਇੱਕ ਵਿਅਕਤੀ ਜਿਹੜਾ ਸਮਾਜ ਸੇਵੀ ਆ, ਉਹ ਆਪਣੀ ਸ਼ਿਕਾਇਤ ਲੈ ਕੇ ਜਿਹੜਾ ਕਿ ਅ, ਵਿਭਾਗ ਦੇ ਵਿੱਚ ਪਹੁੰਚਦਾ, ਨਿਕਾਸੀ ਵਿਭਾਗ ਦੇ ਵਿੱਚ, ਕਿਉਂਕਿ ਉਹਨਾਂ ਨੂੰ ਸੀਵਰੇਜ ਦੀ ਸਮੱਸਿਆ ਆ ਰਹੀ ਹੈ, ਜਿਹਦੇ ਚੱਲਦੇ ਉਹ ਜਦੋਂ ਦਫ਼ਤਰ ਪਹੁੰਚਿਆ ਤਾਂ ਦਫ਼ਤਰ ਖੁਦ ਹੀ ਮੀਂਹ ਦੇ ਪਾਣੀ ਦੇ ਵਿੱਚ ਡੁੱਬਿਆ ਹੋਇਆ ਸੀ। ਤਾਂ ਉਹ ਜਿਹੜਾ ਸਮਾਜ ਸੇਵੀ ਨੌਜਵਾਨ ਆ, ਉਹ ਤੈਰ ਕੇ ਦਿਖਾਉਂਦਾ ਕਿ ਅਸੀਂ ਆਪਣੀਆਂ ਸ਼ਿਕਾਇਤਾਂ ਲੈ ਕੇ ਕਿਹਦੇ ਕੋਲ ਜਾਈਏ, ਕਿਉਂਕਿ ਜਿਨ੍ਹਾਂ ਕੋਲ ਸ਼ਿਕਾਇਤਾਂ ਲੈ ਕੇ ਗਏ ਉਹ ਤਾਂ ਖੁਦ ਹੀ ਪਾਣੀ ਦੇ ਵਿੱਚ ਡੁੱਬਿਆ ਹੋਇਆ, ਉਹਨਾਂ ਦਾ ਤਾਂ ਆਪਣਾ ਮਸਲਾ ਹੱਲ ਨਹੀਂ ਹੁੰਦਾ, ਤਾਂ ਸਾਡੇ ਮਸਲੇ ਕਿਵੇਂ ਹੱਲ ਹੋਣਗੇ?
ਦੇਖੋ ਜੀ, ਮੈਂ ਉਰੇ ਆਇਆ ਸੀਗਾ ਸੀਵਰੇਜ ਬੋਰਡ ਦੇ ਦਫ਼ਤਰ ਸੰਗਰੂਰ ਵਿੱਚ ਵੀ ਜੀ ਆ ਕੇ ਜਿਹੜਾ ਸਾਡੇ ਪਾਣੀ ਦਾ ਕੁਝ ਹੱਲ ਕੀਤਾ ਜਾਵੇ, ਜਿਹੜਾ ਬਰਸਾਤ ਦਾ ਪਾਣੀ ਹੈਗਾ, ਸੀਵਰ ਦਾ ਪਾਣੀ ਆ ਭਰਿਆ ਪਿਆ ਗਾ। ਪਰ ਜਦੋਂ ਮੈਂ ਇੱਥੇ ਆ ਕੇ ਦੇਖਿਆ, ਸੀਵਰੇਜ ਬੋਰਡ ਤਾਂ ਆਪ ਹੀ ਪਾਣੀ ਦੇ ਵਿੱਚ ਡੁੱਬਿਆ ਪਿਆ ਗਾ, ਜਿੰਦੇ ਲੱਗ ਰਹੇ ਨੇਗੇ, ਕੋਈ ਅਧਿਕਾਰੀ ਨਹੀਂ ਹੈਗਾ। ਅਧਿਕਾਰੀ ਵੀ ਉਰੇ ਆ ਕੇ ਕੀ ਕਰਨਗੇ? ਅਸੀਂ ਜੀਹਤੋਂ ਆਸ ਰੱਖੀ ਸੀਗੀ ਵੀ ਸੰਗਰੂਰ ਦਾ ਪਾਣੀ ਦੇ ਹੱਲ ਕਰਨਗੇ, ਸਮੱਸਿਆ ਦਾ ਹੱਲ ਕਰਨਗੇ, ਉਹ ਤਾਂ ਖੁਦ ਹੀ ਪਾਣੀ ਵਿੱਚ ਡੁੱਬਿਆ ਪਿਆ ਜੀ। ਹੁਣ ਦੇਖੋ, ਜਿਹੜਾ ਖੁਦ ਹੀ ਪਾਣੀ ਦੇ ਵਿੱਚ ਡੁੱਬਿਆ ਪਿਆ ਗਾ, ਉਹ ਤੋਂ ਪਬਲਿਕ ਕੀ ਆਸ ਕਰੂਗੀ? ਉਹ ਕਿਸੇ ਦੀ ਮਦਦ ਕੀ ਕਰੂਗੀ? ਇਹ ਤੁਸੀਂ ਦੇਖ ਸਕਦੇ ਹੋ, ਸੰਗਰੂਰ ਦਾ ਸੀਵਰੇਜ ਬੋਰਡ ਆ, ਵਾਟਰ ਸਪਲਾਈ ਦਫ਼ਤਰ ਹੈਗਾ, ਇੱਥੇ ਅਧਿਕਾਰੀ ਬੈਠਦੇ ਨੇ, ਐਕਸੀਅਨ ਸਾਹਿਬ ਬੈਠਦੇ ਨੇ, ਪਰ ਉਰੇ ਦਾ ਹਾਲ ਇਹ ਹੈਗਾ ਜੀ ਵੀ ਇਹ ਆਪ ਹੀ ਪਾਣੀ ਦੇ ਵਿੱਚ ਡੁੱਬਿਆ ਪਿਆ ਸੀ, ਇਹ ਤੋਂ ਆਸ ਕੀ ਕਰਾਂਗੇ ਜੀ?
ਦੂਜੇ ਪਾਸੇ ਜੇ ਗੱਲ ਕਰੀ ਜਾਵੇ, ਸਾਹਮਣੇ ਐਸਡੀਐਮ ਸਾਹਿਬ ਸੰਗਰੂਰ ਦੀ ਕੋਠੀ ਹੈ, ਨਾਲ ਹੀ ਏਡੀਸੀ ਸਾਹਿਬ ਦੀ ਕੋਠੀ।
ਬਿਲਕੁਲ ਜੀ, ਉਹਨਾਂ ਦੀਆਂ ਕੋਠੀਆਂ ਵੀ ਉਰੇ ਨੇ, ਉਹ ਗੱਡੀਆਂ 'ਚ ਬਹਿ ਕੇ ਆਉਂਦੇ ਨੇ ਜੀ, ਵੱਡੀਆਂ ਵੱਡੀਆਂ ਗੱਡੀਆਂ ਵਿੱਚ ਬ- ਬਹਿ ਕੇ ਆਉਂਦੇ ਨੇ, ਅੰਦਰ ਗੇਟ ਖੁੱਲ੍ਹ ਜਾਂਦਾ ਜੀ, ਗੇਟ ਅੰਦਰ ਵੜ ਗਏ, ਫਿਰ ਗੱਡੀ 'ਚ ਬਹਿ ਕੇ ਲੰਘਣਾ ਤਾਂ ਅਸੀਂ ਨੇ, ਆਮ ਪਬਲਿਕ ਨੇ ਆ ਜੀ ਲੰਘਣਾ ਤਾਂ ਆਮ ਲੋਕਾਂ ਨੇ ਮੀਂਹ ਵੀ- ਮੀਂਹ ਦੇ ਪਾਣੀ ਵਿੱਚ ਦੀ, ਬਰਸਾਤੀ ਪਾਣੀ ਵਿੱਚ ਦੀ, ਗੰਦੇ ਨਾਲੇ ਦੇ ਪਾਣੀ ਵਿੱਚ ਦੀ। ਅਫਸਰਾਂ ਨੇ ਨਹੀਂ ਲੰਘਣਾ ਹੈਗਾ। ਅਫਸਰਾਂ ਨੂੰ ਸਾਰਾ ਪਤਾ ਹੈਗਾ ਵੀ ਇੱਥੇ ਹੁਣ ਅਧਿਕਾਰੀਆਂ ਦੇ ਆ ਸਾਹਮਣੇ ਜਿੰਨੇ ਵੀ ਹੈਗੇ ਨੇ ਅਧਿਕਾਰੀਆਂ ਦੀਆਂ ਕੋਠੀਆਂ ਨੇਗੀਆਂ, ਤੇ ਤੁਸੀਂ ਇਹ ਹਿਸਾਬ ਲਾ ਲਓ, ਆ ਸਰਕਾਰੀ ਦਫ਼ਤਰ ਨੇਗੇ, ਸਰਕਾਰੀ ਦਫ਼ਤਰਾਂ ਦਾ ਇਹ ਹਾਲ ਹੈਗਾ ਤੇ ਆਮ ਜਿਹੜੇ ਆਮ ਘਰ ਨੇ ਜਾਂ ਆਮ ਮੁਹੱਲੇ ਨੇ ਜਾਂ ਆਮ ਦਫ਼ਤਰ ਨੇਗੇ। ਦੇਖੋ ਜੀ, ਮੈਂ ਉਰੇ ਆਇਆ ਸੀਗਾ ਸੀਵਰੇਜ ਬੋਰਡ ਦੇ ਦਫ਼ਤਰ ਸੰਗਰੂਰ ਵਿੱਚ ਵੀ ਜੀ ਆ ਕੇ ਜਿਹੜਾ ਸਾਡੇ ਪਾਣੀ ਦਾ ਕੁਝ ਹੱਲ ਕੀਤਾ ਜਾਵੇ, ਜਿਹੜਾ ਬਰਸਾਤ ਦਾ ਪਾਣੀ ਹੈਗਾ, ਸੀਵਰ ਦਾ ਪਾਣੀ ਆ ਭਰਿਆ ਪਿਆ ਗਾ। ਪਰ ਜਦੋਂ ਮੈਂ ਇੱਥੇ ਆ ਕੇ ਦੇਖਿਆ, ਸੀਵਰੇਜ ਬੋਰਡ ਤਾਂ ਆਪ ਹੀ ਪਾਣੀ ਦੇ ਵਿੱਚ ਡੁੱਬਿਆ ਪਿਆ ਗਾ, ਜਿੰਦੇ ਲੱਗ ਰਹੇ ਨੇਗੇ, ਕੋਈ ਅਧਿਕਾਰੀ ਨਹੀਂ ਹੈਗਾ। ਅਧਿਕਾਰੀ ਵੀ ਉਰੇ ਆ ਕੇ ਕੀ ਕਰਨਗੇ? ਅਸੀਂ ਜੀਹਤੋਂ ਆਸ ਰੱਖੀ ਸੀਗੀ ਵੀ ਸੰਗਰੂਰ ਦਾ ਪਾਣੀ ਦੇ ਹੱਲ ਕਰਨਗੇ, ਸਮੱਸਿਆ ਦਾ ਹੱਲ ਕਰਨਗੇ, ਉਹ ਤਾਂ ਖੁਦ ਹੀ ਪਾਣੀ ਵਿੱਚ ਡੁੱਬਿਆ ਪਿਆ ਜੀ। ਹੁਣ ਦੇਖੋ, ਜਿਹੜਾ ਖੁਦ ਹੀ ਪਾਣੀ ਦੇ ਵਿੱਚ ਡੁੱਬਿਆ ਪਿਆ ਗਾ, ਉਹ ਤੋਂ ਪਬਲਿਕ ਕੀ ਆਸ ਕਰੂਗੀ? ਉਹ ਕਿਸੇ ਦੀ ਮਦਦ ਕੀ ਕਰੂਗੀ? ਇਹ ਤੁਸੀਂ ਦੇਖ ਸਕਦੇ ਹੋ, ਸੰਗਰੂਰ ਦਾ ਸੀਵਰੇਜ ਬੋਰਡ ਆ, ਵਾਟਰ ਸਪਲਾਈ ਦਫ਼ਤਰ ਹੈਗਾ, ਇੱਥੇ ਅਧਿਕਾਰੀ ਬੈਠਦੇ ਨੇ, ਐਕਸੀਅਨ ਸਾਹਿਬ ਬੈਠਦੇ ਨੇ, ਪਰ ਉਰੇ ਦਾ ਹਾਲ ਇਹ ਹੈਗਾ ਜੀ ਵੀ ਇਹ ਆਪ ਹੀ ਪਾਣੀ ਦੇ ਵਿੱਚ ਡੁੱਬਿਆ ਪਿਆ ਸੀ, ਇਹ ਤੋਂ ਆਸ ਕੀ ਕਰਾਂਗੇ ਜੀ?
ਦੂਜੇ ਪਾਸੇ ਜੇ ਗੱਲ ਕਰੀ ਜਾਵੇ, ਸਾਹਮਣੇ ਐਸਡੀਐਮ ਸਾਹਿਬ ਸੰਗਰੂਰ ਦੀ ਕੋਠੀ ਹੈ, ਨਾਲ ਹੀ ਏਡੀਸੀ ਸਾਹਿਬ ਦੀ ਕੋਠੀ।
ਬਿਲਕੁਲ ਜੀ, ਉਹਨਾਂ ਦੀਆਂ ਕੋਠੀਆਂ ਵੀ ਉਰੇ ਨੇ, ਉਹ ਗੱਡੀਆਂ 'ਚ ਬਹਿ ਕੇ ਆਉਂਦੇ ਨੇ ਜੀ, ਵੱਡੀਆਂ ਵੱਡੀਆਂ ਗੱਡੀਆਂ ਵਿੱਚ ਬ- ਬਹਿ ਕੇ ਆਉਂਦੇ ਨੇ, ਅੰਦਰ ਗੇਟ ਖੁੱਲ੍ਹ ਜਾਂਦਾ ਜੀ, ਗੇਟ ਅੰਦਰ ਵੜ ਗਏ, ਫਿਰ ਗੱਡੀ 'ਚ ਬਹਿ ਕੇ ਲੰਘਣਾ ਤਾਂ ਅਸੀਂ ਨੇ, ਆਮ ਪਬਲਿਕ ਨੇ ਆ ਜੀ ਲੰਘਣਾ ਤਾਂ ਆਮ ਲੋਕਾਂ ਨੇ ਮੀਂਹ ਵੀ- ਮੀਂਹ ਦੇ ਪਾਣੀ ਵਿੱਚ ਦੀ, ਬਰਸਾਤੀ ਪਾਣੀ ਵਿੱਚ ਦੀ, ਗੰਦੇ ਨਾਲੇ ਦੇ ਪਾਣੀ ਵਿੱਚ ਦੀ।
ਅਫਸਰਾਂ ਨੇ ਨਹੀਂ ਲੰਘਣਾ ਹੈਗਾ। ਅਫਸਰਾਂ ਨੂੰ ਸਾਰਾ ਪਤਾ ਹੈਗਾ ਵੀ ਇੱਥੇ ਹੁਣ ਅਧਿਕਾਰੀਆਂ ਦੇ ਆ ਸਾਹਮਣੇ ਜਿੰਨੇ ਵੀ ਹੈਗੇ ਨੇ ਅਧਿਕਾਰੀਆਂ ਦੀਆਂ ਕੋਠੀਆਂ ਨੇਗੀਆਂ, ਤੇ ਤੁਸੀਂ ਇਹ ਹਿਸਾਬ ਲਾ ਲਓ ਆ ਸਰਕਾਰੀ ਦਫ਼ਤਰ ਨੇਗੇ, ਸਰਕਾਰੀ ਦਫ਼ਤਰਾਂ ਦਾ ਇਹ ਹਾਲ ਹੈਗਾ ਤੇ ਆਮ ਜਿਹੜੇ ਆਮ ਘਰ ਨੇ ਜਾਂ ਆਮ ਮੁਹੱਲੇ ਨੇ ਜਾਂ ਆਮ ਦਫ਼ਤਰ ਨੇਗੇ।
ਦੇਖਿਆ ਜਾਵੇ ਜਿੱਥੇ ਹਲਕੀ ਬਾਰਿਸ਼ ਨਾਲ ਹੁਮਸ ਜ਼ਿਆਦਾ ਹੋਈ ਆ, ਗਰਮੀ ਤੋਂ ਰਾਹਤ ਤਾਂ ਕੀ ਮਿਲਣੀ ਸੀ, ਗਰਮੀ ਹੋਰ ਜ਼ਿਆਦਾ ਵੱਧ ਗਈ ਆ, ਪਰ ਉੱਥੇ ਹੀ ਪ੍ਰਸ਼ਾਸਨ ਦੀ ਪੋਲ ਵੀ ਖੁੱਲ ਕੇ ਸਾਹਮਣੇ ਆਈ, ਕਿਉਂਕਿ ਥੋੜੇ ਜਿਹੇ ਮੀਂਹ ਨਾਲ ਹੀ ਸੀਵਰੇਜ ਦੀ ਸਮੱਸਿਆ, ਲੋਕਾਂ ਦੇ ਗਲੀਆਂ ਦੇ ਵਿੱਚ ਪਾਣੀ ਖੜਨ ਲੱਗ ਗਿਆ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ, ਉੱਥੇ ਕੀ ਦਫ਼ਤਰ ਤੱਕ ਵੀ ਮੀਂਹ ਨਾਲ ਡੁੱਬ ਚੁੱਕੇ ਨੇ। Bureau report, Akhandlok.